ਲੁਧਿਆਣੇ ਦੇ ਲਈ ਬਹੁਤ ਬੈਡ ਨਿਊਜ਼ ਹੈ। ਸਾਡੇ ਹੱਕ ਦੇ ਪੈਸੇ ਸੀ ਜਿਹੜੇ ਲੋਕਲ ਕਿਸਾਨਾਂ ਨੂੰ ਮਿਲਣੇ ਸੀ। ਜੇ ਅਪਰੂਵਡ ਪ੍ਰੋਜੈਕਟ ਵਾਪਸ ਚਲੇ ਜਾਣ ਔਰ ਕੈਂਸਲ ਹੋ ਜਾਣ ਤੇ ਇਹ ਗੱਲ ਸਹੀ ਨਹੀਂ ਹੈਗੀ। ਵਪਾਰੀ ਨੂੰ ਆਉਣ ਜਾਣ ਲਈ ਬਹੁਤ ਜ਼ਿਆਦਾ ਪ੍ਰੋਬਲਮ ਹੈ। ਪ੍ਰੋਜੈਕਟ ਬਣਾ ਕੇ ਬੀਟ ਹੋਏਗਾ ਕਿ ਕੈਂਸਲ ਹੋ ਗਏ। ਉਹ ਇਸ ਕਰਕੇ ਨਹੀਂ ਜਾ ਰਹੇ, ਉੱਥੇ ਕੋਈ ਬਹੁਤ ਵਧੀਆ ਮਾਹੌਲ ਹੈ, ਉਹਨਾਂ ਦਾ ਇਨਫਰਾਸਟ੍ਰਕਚਰ ਵਧੀਆ ਹੈ। ਜਿਸ ਤਰ੍ਹਾਂ ਗੌਰਮੈਂਟ ਕਹਿੰਦੀ ਹੈ ਅਸੀਂ ਜੀ ਚਾਈਨਾ ਬਣਾ ਦਾਂਗੇ, ਅਮਰੀਕਾ ਬਣਾ ਦਾਂਗੇ, ਯੂਰਪ ਬਣਾ ਦਾਂਗੇ, ਸਾਡੇ ਇੱਥੇ ਜੇ ਕੀ ਕਹਿੰਦੇ ਇਸ ਤਰ੍ਹਾਂ ਦੇ ਪ੍ਰੋਜੈਕਟ ਕੈਂਸਲ ਹੋਣ ਤੇ ਬਹੁਤ ਸ਼ਰਮਨਾਕ ਗੱਲ ਹੈ। ਉੱਥੇ ਦੇ ਵਪਾਰੀ ਨੂੰ ਵੀ ਬੈਨੀਫਿਟ ਹੈ, ਲੁਧਿਆਣੇ ਦੇ ਵਪਾਰੀ ਨੂੰ ਵੀ ਬੈਨੀਫਿਟ ਹੈ। ਉਸੇ ਚੀਜ਼ ਦੀ ਪੰਜ ਸਾਲ ਬਾਅਦ ਵੈਲਿਊ ਹੋ ਜਾਂਦੀ ਹੈ ਵੀਹ ਲੱਖ ਰੁਪਇਆ ਜਾਂ ਪੱਚੀ ਲੱਖ ਰੁਪਏ। ਬਾਰਡਰ ਸਟੇਟ ਹੋਣ ਕਰਕੇ ਸਾਨੂੰ ਬਾਹਰੋਂ ਮਾਲ ਆਉਂਦਾ, ਰਾਅ ਮਟੀਰੀਅਲ ਇੱਥੇ ਆਉਂਦਾ, ਉਹਨੂੰ ਇੱਥੇ ਅਸੀਂ ਬਣਾਉਂਦੇ ਹਾਂ ਤੇ ਫਿਰ ਵਾਪਸ ਭੇਜਦੇ ਹਾਂ। ਸਾਡੀ ਟਰਾਂਸਪੋਰਟੇਸ਼ਨ ਕਾਸਟ ਵੱਧ ਜਾਏਗੀ, ਟਰਾਂਸਪੋਰਟੇਸ਼ਨ ਡਿਲੀਵਰੀ ਦੀ ਜਿਹੜਾ ਟਾਈਮਿੰਗ ਹੈ ਉਹ ਵੱਧ ਜਾਏਗੀ। ਇਹ ਬਹੁਤ ਜ਼ਿਆਦਾ ਗਲਤ ਗੱਲ ਹੈ ਕਿ ਗੌਰਮੈਂਟ ਨੂੰ ਇਹਦੇ ਉੱਤੇ ਐਕਸ਼ਨ ਲੈ ਕੇ ਇਹਨੂੰ ਟਾਈਮਲੀ ਐਗਜ਼ੀਕਿਊਸ਼ਨ ਦੇ ਲਈ ਕੰਮ ਕਰਨਾ ਪਏਗਾ। ਇਹ ਲੋਕ ਮਿਹਨਤ ਕਰਕੇ ਕੋਈ ਪ੍ਰੋਜੈਕਟ ਲੈ ਕੇ ਆਉਂਦੇ ਆ, ਬਟ ਜੇ ਟਾਈਮਲੀ ਐਗਜ਼ੀਕਿਊਸ਼ਨ ਨਹੀਂ ਹੋਇਆ ਉਹਦੀ ਕੋਸਟਿੰਗ ਵੱਧ ਜਾਣੀ ਹੈ।
Jan Hetaishi, ਟੀ ਆਰ ਪੀ नहीं भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਲੁਧਿਆਣਾ ਜਿਹੜਾ ਕਿ ਕਾਰੋਬਾਰੀ ਸ਼ਹਿਰ ਹੈ, ਸੋ ਕਾਰੋਬਾਰੀ ਸ਼ਹਿਰ ਦੇ ਵਿੱਚ ਲਗਾਤਾਰ ਐਨ ਐਚ ਆਈ ਦੇ ਦੋ ਦੋ ਪ੍ਰੋਜੈਕਟਾਂ ਦੇ ਰੱਦ ਹੋਣ ਨਾਲ ਇੰਡਸਟਰੀ ਟਰੇਡ ਦੇ ਵਿੱਚ ਇੱਕ ਮਾਯੂਸੀ ਦਾ ਮਾਹੌਲ ਹੈ, ਨਿਰਾਸ਼ਾ ਹੈਗੀ ਹੈ। ਸੋ ਲੋਕਾਂ ਨੂੰ ਇਹ ਲੱਗ ਰਿਹਾ ਕਿ ਕੱਲ੍ਹ ਨੂੰ ਹਜੇ ਆਹ ਦੋ ਦੋ ਪ੍ਰੋਜੈਕਟ, ਤਿੰਨ ਤਿੰਨ ਪ੍ਰੋਜੈਕਟ ਸਾਡੇ ਹੱਥੋਂ ਨਿਕਲ ਗਏ ਹੈ। ਇੱਕ ਪਾਸੇ ਲੋਕ ਸੋਚਦੇ ਆ ਕਿ ਨਵੇਂ ਪ੍ਰੋਜੈਕਟ ਆਉਣ, ਉੱਥੇ ਹੀ ਨਵੇਂ ਪ੍ਰੋਜੈਕਟ ਤਾਂ ਕੀ ਆਉਣਾ, ਪੁਰਾਣੇ ਪ੍ਰੋਜੈਕਟ ਹੀ ਨਹੀਂ ਸੰਭਾਲੇ ਜਾ ਪਾ ਰਹੇ ਪੰਜਾਬ ਗੌਰਮੈਂਟ ਤੋਂ। ਸੋ ਇਹ ਸਾਰੇ ਮਾਮਲੇ 'ਤੇ ਗੱਲਬਾਤ ਕਰਦੇ ਹਾਂ। ਇੰਡਸਟਰੀ ਨੇਤਾ ਸਾਡੇ ਨਾਲ ਅਮਨਦੀਪ ਸਿੰਘ ਟੰਡਨ ਜੀ ਹੈਗੇ ਆ। ਸੋ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ, ਕੀ ਲੱਗਦਾ ਹੈ ਕਿ ਦੋ ਦੋ ਐਨ ਐਚ ਆਈ ਦੇ ਹਾਈਵੇਜ਼ ਕੈਂਸਲ ਹੋਣਾ ਕਿਸ ਨਜ਼ਰੀਏ ਨਾਲ ਦੇਖ ਰਹੀ ਹੈ ਇੰਡਸਟਰੀ? ਸਰ ਨਮਸਕਾਰ।
ਨਮਸਕਾਰ ਜੀ।
ਜੀ,
ਮੈਂ ਇਹਦੇ ਉੱਤੇ ਕਹੂੰਗਾ ਇਹ ਬਹੁਤ ਲੁਧਿਆਣੇ ਦੇ ਲਈ ਬਹੁਤ ਬੈਡ ਨਿਊਜ਼ ਹੈ ਕਿ ਇਸ ਤਰ੍ਹਾਂ ਦੋ ਦੋ ਪ੍ਰੋਜੈਕਟ ਜਿਹਦੇ ਨਾਲ ਪੰਜਾਬ ਨੂੰ, ਸਾਡੇ ਲੁਧਿਆਣੇ ਨੂੰ ਅਠੱਤੀ ਸੌ ਕਰੋੜ ਰੁਪਇਆ ਮਿਲਣਾ ਸੀ, ਸਾਡੇ ਹੱਕ ਦੇ ਪੈਸੇ ਸੀ ਜਿਹੜੇ ਲੋਕਲ ਕਿਸਾਨਾਂ ਨੂੰ ਮਿਲਣੇ ਸੀ, ਲੋਕਲ ਮਜ਼ਦੂਰਾਂ ਨੂੰ ਮਿਲਣੇ ਸੀ, ਲੋਕਲ ਠੇਕੇਦਾਰਾਂ ਨੂੰ ਮਿਲਣੇ ਸੀ, ਉਹ ਸਾਰਿਆਂ ਦਾ ਕੰਮ ਅਸੀਂ ਖੋਹ ਲਿਆ ਉਹਨਾਂ ਦੇ ਹੱਥੋਂ।
ਜੀ।
ਸਿਰਫ ਰੀਜ਼ਨ ਇੱਕ ਕਿ ਅਸੀਂ ਟਾਈਮਲੀ ਉਹਨੂੰ ਐਗਜ਼ੀਕਿਊਟ ਨਹੀਂ ਕਰ ਪਾਏ।
ਜੀ।
ਇਹ ਗੱਲ ਸਹੀ ਨਹੀਂ ਹੈਗੀ।
ਜੀ।
ਸਾਡੀ ਜਿਹੜੀ ਲੋਕਲ ਗੌਰਮੈਂਟ ਹੈਗੀ ਆ ਉਹਨੂੰ ਇਹ ਚੀਜ਼ ਦੇਖਣੀ ਪਊਗੀ ਕਿ ਆਪਾਂ ਮਿੰਨਤਾਂ ਕਰਕੇ ਕਿਸੇ ਕੋਲ ਪੈਸੇ ਮੰਗਦੇ ਹਾਂ, ਕੋਈ ਕੰਮ ਦੇ ਦਿਓ, ਕੋਈ ਪ੍ਰੋਜੈਕਟ ਦੇ ਦਿਓ, ਉਹ ਈਜ਼ੀਲੀ ਪਾਸ ਨਹੀਂ ਹੁੰਦੇ। ਜੇ ਅਪਰੂਵਡ ਪ੍ਰੋਜੈਕਟ ਵਾਪਸ ਚਲੇ ਜਾਣ ਔਰ ਕੈਂਸਲ ਹੋ ਜਾਣ ਤੇ ਇਹ ਗੱਲ ਸਹੀ ਨਹੀਂ ਹੈਗੀ। ਇਹਦੇ ਨਾਲ ਡਿਵੈਲਪਮੈਂਟ ਕਿੱਦਾਂ ਹੋਏਗੀ?
ਜੀ, ਮੈਂ ਗੱਲਬਾਤ ਕਰਾਂ ਤਾਂ ਸਰ ਜਿਹੜੇ ਪ੍ਰੋਜੈਕਟ ਕੈਂਸਲ ਹੋਏ ਆ, ਗ੍ਰੀਨਵੇ ਹਾਈਵੇ ਐਕਸਪ੍ਰੈਸ ਸਿਕਸ ਲੇਨ, ਠੀਕ ਹੈ, ਦੂਜੇ ਪਾਸੇ ਲੁਧਿਆਣਾ ਰੋਪੜ ਨੈਸ਼ਨਲ ਹਾਈਵੇ ਜਿੱਥੇ ਕਿ ਮਤਲਬ ਕਾਫੀ ਪੈਸਾ ਲੱਗਣਾ ਸੀ। ਔਰ ਅਸੀਂ ਦੇਖ ਹੀ ਰਹੇ ਹਾਂ ਕਿ ਪਿਛਲੇ ਤਿੰਨ ਚਾਰ ਸਾਲ 'ਚ ਲੁਧਿਆਣਾ ਦੀ ਜਿਹੜੀ ਗਰੋਥ ਹੋਈ ਹੈ, ਜਿਹੜੇ ਆ ਲਾਡੋਵਾਲ ਟੋਲ ਪਲਾਜ਼ਾ ਤੇ ਸਾਊਦਰਨ ਬਾਈਪਾਸ ਨਿਕਲਿਆ, ਆਸੇ-ਪਾਸੇ ਜ਼ਮੀਨਾਂ ਕਿੰਨੀਆਂ ਮਹਿੰਗੀਆਂ ਹੋ ਗਈਆਂ। ਕਿ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਹੋ ਰਹੀਆਂ ਹੋਣ ਔਰ ਦੂਜੇ ਪਾਸੇ ਇਹੋ ਜਿਹੇ ਪ੍ਰੋਜੈਕਟਾਂ ਦਾ ਵਾਪਸ ਜਾਣਾ, ਮਤਲਬ ਕਿੱਦਾਂ ਇੰਡਸਟਰੀ ਨੂੰ ਕਿੰਨਾ ਕੁ ਧੱਕਾ ਹੈ?
ਦੇਖੋ ਜੀ, ਜੇ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਦੋ ਤਿੰਨ ਹੁੰਦੇ, ਅੱਜ ਕਿਸਾਨ ਬੈਠੇ ਆ ਸਾਡੀ ਸੜਕਾਂ ਦੇ ਉੱਪਰ, ਉਹ ਦਿੱਲੀ ਜਾਣ ਦਾ ਸਾਰਾ ਰਸਤਾ ਰੁਕਿਆ ਹੋਇਆ ਵਾ। ਵਪਾਰੀ ਨੂੰ ਆਉਣ ਜਾਣ ਲਈ ਬਹੁਤ ਜ਼ਿਆਦਾ ਪ੍ਰੋਬਲਮ ਹੈ। ਉਹ ਵਾਇਆ ਚੰਡੀਗੜ੍ਹ ਜਾਂ ਪਿੰਡਾਂ 'ਚ ਹੋ ਕੇ ਜਾ ਰਹੇ ਆ। ਜੇ ਇਹੀ ਪੰਜਾਬ ਦੇ ਵਿੱਚ ਦੋ ਤਿੰਨ ਹਾਈ ਨੈਸ਼ਨਲ ਹਾਈਵੇ ਹੁੰਦੇ, ਇੱਕ ਤਾਂ ਉਹ ਕਿਸਾਨ ਬਹਿ ਗਏ, ਦੂਸਰੇ ਰਸਤੇ ਤੋਂ ਟ੍ਰੈਫਿਕ ਚੱਲਦਾ ਰਹਿੰਦਾ, ਪਰੇਸ਼ਾਨੀ ਵਾਲਾ ਕੰਮ ਨਹੀਂ ਹੁੰਦਾ।
ਜੀ।
ਪਰ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਦੇਖਦੇ ਹਾਂ, ਪੰਜਾਬ ਦੇ ਵਿੱਚ ਜਿਹੜੀ ਡਿਵੈਲਪਮੈਂਟ ਆ, ਭਗਵੰਤ ਮਾਨ ਸਾਹਿਬ ਜਾਂ ਕੋਈ ਹੋਰ ਸਾਡੇ ਸੈਂਟਰ ਦੇ ਮਿਨਿਸਟਰ, ਸਾਰੇ ਦੇ ਸਾਰੇ ਇੱਕੋ ਹੀ ਗੱਲ ਕਹਿੰਦੇ ਆ, ਅਸੀਂ ਚਾਈਨਾ ਨੂੰ ਬੀਟ ਕਰ ਦਾਂਗੇ।
ਜੀ।
ਪ੍ਰੋਜੈਕਟ ਬਣਾ ਕੇ ਬੀਟ ਹੋਏਗਾ ਕਿ ਕੈਂਸਲ ਹੋ ਕੇ?
ਬਿਲਕੁਲ ਠੀਕ ਹੈ।
ਸਾਡੇ ਇੱਥੇ ਬੱਚੇ ਸਾਰੇ ਕੈਨੇਡਾ ਜਾ ਰਹੇ ਆ, ਬਾਹਰ ਜਾ ਰਹੇ ਆ। ਉਹ ਇਸ ਕਰਕੇ ਨਹੀਂ ਜਾ ਰਹੇ, ਉੱਥੇ ਕੋਈ ਬਹੁਤ ਵਧੀਆ ਮਾਹੌਲ ਹੈ, ਉਹਨਾਂ ਦਾ ਇਨਫਰਾਸਟਰਕਚਰ ਵਧੀਆ।
ਬਿਲਕੁਲ।
ਸਾਡੇ ਇੱਥੇ ਇਨਫਰਾਸਟਰਕਚਰ ਹੀ ਹੈ ਨਹੀਂ, ਸੜਕਾਂ 'ਤੇ ਭੀੜ ਹੈ, ਕੀ ਕਹਿੰਦੇ ਕੋਈ ਸਾਡੇ ਕੋਲ ਪਾਰਕਸ ਨਹੀਂ ਹੈਗੇ, ਸਾਡੇ ਕੋਲ ਸਾਈਕਲ ਹਾਈਵੇ ਨਹੀਂ ਹੈਗੇ, ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਸਕੂਟਰ ਮੋਟਰਸਾਈਕਲ ਦੀ ਅਲੱਗ ਰੋ ਰੋਡਸ ਨਹੀਂ ਹੈਗੀਆਂ। ਸਾਡੀਆਂ ਜਿਹੜੀ ਡਿਵੈਲਪਮੈਂਟ ਹੈ, ਜਿਸ ਤਰ੍ਹਾਂ ਗੌਰਮੈਂਟ ਕਹਿੰਦੀ ਆ ਅਸੀਂ ਜੀ ਚਾਈਨਾ ਬਣਾ ਦਾਂਗੇ, ਅਮੈਰੀਕਾ ਬਣਾ ਦਾਂਗੇ, ਯੂਰੋਪ ਬਣਾ ਦਾਂਗੇ, ਸਾਨੂੰ ਉਹਦੇ ਲਈ ਉਹਨਾਂ ਦਾ ਇਨਫਰਾਸਟਰਕਚਰ ਲਿਆਉਣਾ ਪਏਗਾ। ਸਾਨੂੰ ਸੜਕਾਂ ਦੇ ਉੱਪਰ ਨਾਲ ਛੋਟੀਆਂ ਸੜਕਾਂ ਬਣਾਉਣੀਆਂ ਪਏਗੀਆਂ ਜਿੱਥੇ ਸਲੋ ਮੂਵਿੰਗ ਵਾਹੀਕਲਸ ਚੱਲ ਸਕਣ, ਫਾਸਟ ਮੂਵਿੰਗ ਨੂੰ ਰੋਕਿਆ ਨਾ ਜਾ ਸਕੇ।
ਜੀ। ਬਿਲਕੁਲ।
ਹੁਣ ਯੂਪੀ ਦੇ ਵਿੱਚ ਯੂਪੀ ਐਕਸਪ੍ਰੈਸਵੇ ਬਣਿਆ ਵਾ, ਲਖਨਊ ਜਾਣ ਵਾਲਾ ਲਖਨਊ ਐਕਸਪ੍ਰੈਸਵੇ, ਉਹਨੂੰ ਤੁਸੀਂ ਦੇਖੋ ਸੌ ਦੀ ਸਪੀਡ 'ਤੇ, ਇੱਕ ਸੌ ਵੀਹ ਦੀ ਸਪੀਡ 'ਤੇ ਗੱਡੀ ਉੱਥੇ ਚੱਲਦੀ ਹੈ। ਸਾਡੇ ਪੰਜਾਬ 'ਚ ਇੱਦਾਂ ਦਾ ਕੁਛ ਨਹੀਂ ਹੈਗਾ।
ਜੀ।
ਸਾਡੇ ਇੱਥੇ ਜੇ ਕੀ ਕਹਿੰਦੇ ਇਸ ਤਰ੍ਹਾਂ ਦੇ ਪ੍ਰੋਜੈਕਟ ਕੈਂਸਲ ਹੋਣ ਤਾਂ ਬਹੁਤ ਸ਼ਰਮਨਾਕ ਗੱਲ ਹੈ ਜੀ।
ਜੀ, ਮੈਂ ਤੁਹਾਨੂੰ ਤੁਹਾਡੀ ਗੱਲ ਤੋਂ ਹੀ ਮੈਨੂੰ ਵੀ ਯਾਦ ਆਇਆ, ਇੱਕ ਸਮਾਂ ਸੀ ਅਸੀਂ ਲੁਧਿਆਣੇ ਜੇ ਦਿੱਲੀ ਬਾਈ ਰੋਡ ਜਾਣਾ ਹੁੰਦਾ ਸੀ ਤੇ ਪਹਿਲਾਂ ਡਰ ਲੱਗਦਾ ਸੀ ਕਿਉਂਕਿ ਨੌ ਤੋਂ ਦਸ ਘੰਟੇ ਦੀ ਡਰਾਈਵ ਹੁੰਦੀ ਸੀ। ਅੱਜ ਉਹੀ ਨੈਸ਼ਨਲ ਹਾਈਵੇ ਸਿਕਸ ਲੇਨ ਬਣਨ ਤੋਂ ਬਾਅਦ ਸਾਢੇ ਤਿੰਨ, ਮਤਲਬ ਸਾਢੇ ਚਾਰ ਘੰਟਿਆਂ 'ਚ ਅਸੀਂ ਪਹੁੰਚ ਜਾਂਦੇ, ਮਤਲਬ ਅੱਧੇ ਸਮੇਂ 'ਚ। ਅਤੇ ਜੇ ਇਹ ਵੀ ਦੋ ਪ੍ਰੋਜੈਕਟ ਬਣ ਜਾਂਦੇ ਤਾਂ ਅਸੀਂ ਜਿਹੜਾ, ਕਿਉਂਕਿ ਗਰੀਨ ਵੇ ਹੈ ਔਰ ਹੋਰ ਬੜੇ ਐਕਸਪ੍ਰੈਸ ਵੇ ਬਣਦੇ, ਅਤੇ ਸਾਡਾ ਟਾਈਮ ਉੱਧਰ ਵੀ ਨੋ ਡਾਊਟ ਬਚਦਾ।
ਬਿਲਕੁਲ ਠੀਕ ਕਹਿ ਰਹੇ ਹੋ ਜੀ ਤੁਸੀਂ। ਜਦੋਂ ਲੋਕਲ ਡਿਵੈਲਪਮੈਂਟ ਹੋਏਗੀ, ਸਾਡੇ ਕੋਲ ਕੀ ਕਹਿੰਦੇ ਕਨਵੇਂਸ ਈਜ਼ੀ ਹੋ ਜਾਏਗੀ।
ਜੀ। ਜੀ।
ਕਿਸੇ ਵੀ ਬੰਦੇ ਨੇ ਲੁਧਿਆਣੇ ਤੋਂ ਰੋਪੜ ਜਾਣਾ ਹੈ, ਉਹ ਈਜ਼ੀਲੀ ਇੱਕ ਘੰਟੇ 'ਚ ਜਾਂ ਪੰਤਾਲੀ ਮਿੰਟਾਂ 'ਚ ਰੋਪੜ ਪਹੁੰਚ ਜਾਂਦਾ। ਉੱਥੇ ਦੇ ਵਪਾਰੀ ਨੂੰ ਵੀ ਬੈਨੀਫਿਟ ਹੈ, ਲੁਧਿਆਣੇ ਦੇ ਵਪਾਰੀ ਨੂੰ ਵੀ ਬੈਨੀਫਿਟ ਹੈ। ਕੋਈ ਵੀ ਬੰਦਾ ਉੱਥੋਂ
ਤਾਂ ਕੁੱਲ ਮਿਲਾ ਕੇ ਤੁਸੀਂ ਕਹਿੰਦੇ ਸਮੇਂ ਸਮੇਂ ਸਭ ਤੋਂ ਇੰਪੋਰਟੈਂਟ ਹੈ।
ਬਿਲਕੁਲ ਠੀਕ ਜੀ।
ਜੀ।
ਇੰਪ- ਅੱਜ ਦੀ ਡੇਟ ਦੇ ਵਿੱਚ ਟਾਈਮ ਫੋਰ ਮਨੀ, ਵੈਲਿਊ ਹੀ ਟਾਈਮ ਦੀ ਹੈ।
ਜੀ।
ਜੇ ਅਸੀਂ ਟਾਈਮਲੀ ਅੱਜ ਅਸੀਂ ਕੋਈ ਜ਼ਮੀਨ ਖਰੀਦਦੇ ਹਾਂ, ਉਹਦੀ ਵੈਲਿਊ ਹੈਗੀ ਆ ਦਸ ਲੱਖ ਰੁਪਇਆ। ਉਸੇ ਚੀਜ਼ ਦੀ ਪੰਜ ਸਾਲ ਬਾਅਦ ਵੈਲਿਊ ਹੋ ਜਾਂਦੀ ਹੈ ਵੀਹ ਲੱਖ ਰੁਪਇਆ ਜਾਂ ਪੱਚੀ ਲੱਖ ਰੁਪਇਆ। ਜੇ ਉਹਨੂੰ ਟਾਈਮਲੀ ਐਗਜ਼ੀਕਿਊਸ਼ਨ ਕਰ ਦਈਏ, ਜਿਹੜੀ ਪ੍ਰੋਜੈਕਟ ਦੀ ਮਹਿੰਗੀ ਕੋਸਟ ਹੈ ਉਹ ਵੀ ਨਹੀਂ ਹੋਏਗੀ।
ਬਿਲਕੁਲ ਠੀਕ ਹੈ। ਸੋ ਇਹ ਵੀ ਸਾਰੀਆਂ ਚੀਜ਼ਾਂ ਧਿਆਨ ਰੱਖਣ ਵਾਲੀਆਂ।
ਹੁਣ ਸਾਡੀ ਜਿਹੜੀ ਅੱਗੇ ਹੁਣ ਜੇ ਸਾਡੇ ਜਿਹੜੇ ਐਮਪੀ ਹੈ, ਸਾਡਾ ਸਿਟੀ ਲੁਧਿਆਣਾ ਮੈਨਚੈਸਟਰ ਆਫ India ਕਿਹਾ ਜਾਂਦਾ। ਸਾਡੇ ਇੱਥੇ ਜੇ ਕੋਈ ਕਸਟਮਰ ਆਉਣਾ ਹੈ ਦਿੱਲੀ ਤੋਂ, ਅਸੀਂ ਉਹਨੂੰ ਕਿਸਾਨ ਅੰਦੋਲਨ ਦੇ ਵਿੱਚ ਸੜਕਾਂ ਦੇ ਵਿੱਚ ਲੈ ਕੇ ਆਉਂਦੇ ਹਾਂ। ਸਾਡੀ ਕੀ ਛਾਪ ਜਾਊਗੀ ਕਿ ਕੀ ਅਸੀਂ ਟਾਈਮਲੀ ਡਿਲੀਵਰੀ ਕਰ ਸਕਦੇ ਹਾਂ? ਸਾਡੇ ਅਸੀਂ ਐਕਸਪੋਰਟ ਕਰਦੇ ਹਾਂ ਪੂਰੇ ਵਰਲਡ ਦੇ ਵਿੱਚ, ਇੱਕ ਇੱਕ ਕੰਟਰੀ ਦੇ ਵਿੱਚ ਸਾਡੇ ਇੱਥੋਂ ਲੁਧਿਆਣਿਓਂ ਬਣ ਕੇ ਮਾਲ ਜਾਂਦਾ। ਬਾਰਡਰ ਸਟੇਟ ਹੋਣ ਕਰਕੇ ਸਾਨੂੰ ਬਾਹਰੋਂ ਮਾਲ ਆਉਂਦਾ, ਰੋ ਮਟੀਰੀਅਲ ਇੱਥੇ ਆਉਂਦਾ, ਉਹਨੂੰ ਇੱਥੇ ਅਸੀਂ ਬਣਾਉਂਦੇ ਹਾਂ ਅਤੇ ਫਿਰ ਵਾਪਸ ਭੇਜਦੇ ਹਾਂ। ਹੁਣ ਇਹਦੇ ਲਈ ਜੇ ਸਾਡੇ ਕੋਲ ਸੜਕਾਂ ਹੀ ਵੈਲ ਪਲੈਨਡ ਨਹੀਂ ਹੋਣਗੀਆਂ ਤਾਂ ਕੰਮ ਕਿੱਦਾਂ ਹੋਊਗਾ? ਕੋਸਟਿੰਗ ਵੱਧ ਜਾਏਗੀ, ਸਾਨੂੰ ਡਿਲੀਵਰੀ ਦੇ ਵਿੱਚ ਪ੍ਰੋਬਲਮ ਆਏਗੀ, ਸਾਡੀ ਟਰਾਂਸਪੋਰਟੇਸ਼ਨ ਕੋਸਟ ਵੱਧ ਜਾਏਗੀ, ਟਰਾਂਸਪੋਰਟੇਸ਼ਨ ਡਿਲੀਵਰੀ ਦੀ ਜਿਹੜਾ ਟਾਈਮਿੰਗ ਹੈ ਉਹ ਵੱਧ ਜਾਏਗੀ। ਜਿਹੜੇ ਐਕਸਪੋਰਟ ਦੇ ਆਰਡਰ ਜੋ ਕਿ ਟਾਈਮ ਬਾਊਂਡ ਹੈ, ਉਹ ਐਗਜ਼ੀਕਿਊਟ ਨਹੀਂ ਹੋ ਸਕਦੇ।
ਬੇਸਿਕਲੀ ਅਸੀਂ ਕੰਪੀਟੀਸ਼ਨ ਤੋਂ ਹੀ ਬਾਹਰ ਹੋ ਜਾਂਗੇ।
ਕੰਪੀਟੀਸ਼ਨ ਚੋਂ ਹੀ ਬਾਹਰ ਹੋ ਜਾਂਗੇ ਅਸੀਂ। ਬਿਲਕੁਲ ਠੀਕ ਕਹਿ ਰਹੇ ਹੋ।
ਕਰ ਕਰ ਕੀ ਲਵਾਂਗੇ ਮੁੜ ਕੇ ਅਸੀਂ?
ਤੁਸੀਂ ਦੱਸੋ, ਜੇ ਅਸੀਂ ਕੰਮ ਕਰਦਾ ਹੈ, ਸਾਡੇ ਕੋਲ ਆਰਡਰ ਹੋਣ ਦੇ ਬਾਵਜੂਦ ਡਿਊ ਟੂ ਡਿਵੈਲਪਮੈਂਟ ਅਸੀਂ ਐਗਜ਼ੀਕਿਊਟ ਨਹੀਂ ਕਰ ਪਾਏ ਤੇ ਕੰਮ ਕਿੱਦਾਂ ਚੱਲੇਗਾ? ਇੰਨੇ ਬੜੇ ਲੋਕਾਂ ਨੂੰ ਰੋਜ਼ਗਾਰ ਕਿੱਦਾਂ ਮਿਲੇਗਾ? ਗੌਰਮੈਂਟ ਨੂੰ ਟੈਕਸਿਸ ਕਿੱਦਾਂ ਮਿਲਣਗੇ? ਇਹ ਇੰਡਸਟਰੀ ਲਈ ਬਹੁਤ ਵੱਡੀ ਸੈਟਬੈਕ ਹੈ। ਇਹ ਦੋਨੇ ਹੀ ਜਿਹੜੇ ਕੈਂਸਲ ਹੋਏ ਆ ਪ੍ਰੋਜੈਕਟ, ਇਹ ਕੋਈ ਇਹ ਨਹੀਂ ਅਸੀਂ ਕਹਿ ਸਕਦੇ ਕਿ ਇਹ ਛੋਟੀ ਘਟਨਾ ਹੈ, ਇਹ ਬਹੁਤ ਜ਼ਿਆਦਾ ਗਲਤ ਗੱਲ ਹੈ। ਇਹ ਗੌਰਮੈਂਟ ਨੂੰ ਇਹਦੇ ਉੱਤੇ ਐਕਸ਼ਨ ਲੈ ਕੇ ਇਹਨੂੰ ਟਾਈਮਲੀ ਐਗਜ਼ੀਕਿਊਸ਼ਨ ਦੇ ਲਈ ਕੰਮ ਕਰਨਾ ਪਏਗਾ।
ਸਰ, ਹਾਲਾਂਕਿ ਮੈਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਕਿ ਰਾਜ ਸਭਾ ਮੈਂਬਰ ਜਿਹੜੇ ਐਮਪੀ ਅਰੋੜਾ ਜੀ ਹੈਗੇ, ਉਹਨਾਂ ਨੇ ਇਮੀਡੀਏਟਲੀ ਨੋਟਿਸ 'ਚ ਆਉਂਦੇ ਹੀ ਗਡਕਰੀ ਜੀ ਨੂੰ ਲੈਟਰ ਵੀ ਲਿਖ ਦਿੱਤੀ ਕਿ ਦੁਬਾਰਾ ਸ਼ੁਰੂ ਕੀਤੇ ਜਾਣ। ਸੋ ਬਹੁਤ ਜਲਦੀ ਉਮੀਦ ਹੈਗੀ ਹੈ ਕਿ ਰਿਵਾਈਵ ਹੋ ਸਕਦੇ।
ਸਰ, ਸਾਡੇ ਜਿਹੜੇ ਐਮਪੀ ਸਾਹਿਬ ਹੈ ਜਾਂ ਸਾਡੇ ਮਿਨਿਸਟਰ ਸਾਹਿਬ ਹੈ ਬਿੱਟੂ ਜੀ, ਜਾਂ ਸਾਡੇ ਕਾਂਗਰਸ ਦੇ ਵੜਿੰਗ ਸਾਹਿਬ ਹੈ, ਐਮਪੀ ਸਾਹਿਬ ਹੈ ਜੋ ਲੋਕਲ ਲੁਧਿਆਣਾ ਦੇ ਹੈ, ਇਹ ਲੋਕ ਮਿਹਨਤ ਕਰਕੇ ਕੋਈ ਪ੍ਰੋਜੈਕਟ ਲੈ ਕੇ ਆਉਂਦੇ ਆ, ਬਟ ਜੇ ਟਾਈਮਲੀ ਐਗਜ਼ੀਕਿਊਸ਼ਨ ਨਹੀਂ ਹੋਇਆ, ਉਹਦੀ ਕੋਸਟਿੰਗ ਵੱਧ ਜਾਣੀ ਹੈ।
ਬਿਲਕੁਲ।
ਅੱਜ ਦੀ ਡੇਟ ਦੇ ਵਿੱਚ ਹੁਣ ਜੇ ਇਹਨੂੰ ਤੁਸੀਂ ਦੁਬਾਰਾ ਐਗਜ਼ੀਕਿਊਟ ਕਰਨਾ ਵਾ, ਜੇ ਇੱਕ ਪ੍ਰੋਜੈਕਟ ਅਠਾਈ ਸੌ ਕਰੋੜ ਰੁਪਏ ਦਾ ਵਾ, ਇਹਨੂੰ ਦੁਬਾਰਾ ਦੀ ਓਕੇ ਕਰਵਾਉਣ ਦੇ ਲਈ ਉਹਨਾਂ ਨੂੰ ਚਾਰ ਹਜ਼ਾਰ ਕਰੋੜ ਰੁਪਏ ਲਿਆਉਣਾ ਪਏਗਾ। ਉਹਦੇ ਫੰਡ ਦੀ ਜ਼ਰੂਰਤ ਸੈਂਟਰ ਨੂੰ ਸੈਂਟਰ ਨੂੰ ਪਹਿਲਾਂ ਫੰਡਸ ਅਰੇਂਜ ਕਰਨੇ ਪੈਣਗੇ, ਫਿਰ ਓਕੇ ਕਰਨਗੇ। ਹੁਣ ਟਾਈਮ ਲੱਗੇਗਾ, ਕਦੋਂ ਹੋਏਗਾ ਇਹ ਵੇਟ ਕਰਨੀ ਪਏਗੀ।
ਔਰ ਉਹਦੇ ਲਈ ਇੱਕ ਮਤਲਬ ਇੱਕ ਮੰਗੀ ਪਹਿਲਾਂ ਹੀ ਚੀਜ਼ ਜਿਹੜੀ ਆਪਣੀ ਸੀ, ਉਹਦੇ ਲਈ ਹੁਣ ਜ਼ਿਆਦਾ ਪੈਸੇ ਖਰਚ
ਜਾਂ ਹਾਂ, ਬਿਲਕੁਲ ਠੀਕ ਕਹਿ ਰਹੇ ਤੁਸੀਂ। ਜਦੋਂ ਆਪਾਂ ਨੂੰ ਇੱਕ ਪ੍ਰੋਜੈਕਟ ਮਿਲ ਗਿਆ, ਉਹਦੇ ਪੈਸੇ ਮਿਲ ਗਏ, ਅਸੀਂ ਉਹਨਾਂ ਨੂੰ ਖਰਚਿਆ ਨਹੀਂ ਤੇ ਐਗਜ਼ੀਕਿਊਸ਼ਨ ਨਹੀਂ ਕੀਤੀ, ਹੁਣ ਉਹਦੇ ਲਈ ਅਸੀਂ ਕੀ ਕਹਿੰਦੇ ਆ ਸਾਡੇ ਕੋਲ ਗਲਤੀ ਹੋ ਗਈ।
ਮਿੰਨਤਾਂ ਤੇ ਨਾਲੇ ਪੈਸੇ ਜ਼ਿਆਦਾ ਖਰਚਾਂਗੇ।
ਨ- ਨਾਲੇ ਮਿੰਨਤਾਂ ਕਰਾਂਗੇ, ਨਾਲੇ ਪੈਸੇ ਜ਼ਿਆਦਾ ਖਰਚਾਂਗੇ।
ਬਿਲਕੁਲ ਠੀਕ ਹੈ, ਤੇ thank you sir, thank you.
Thank you.
So ਦੋਸਤੋ, ਇਹ ਸੀਗੇ ਸਾਡੇ ਨਾਲ ਅ, ਜਿਹੜੇ ਟੈਕਸਟਾਈਲ ਕਾਰੋਬਾਰੀ ਅਮਨਦੀਪ ਅ, ਜਿਹੜੇ ਸ- ਟੰਡਨ ਜੀ, ਜਿਨ੍ਹਾਂ ਨੇ ਬੜਾ ਕਲੀਅਰ ਤੇ ਸਾਫ਼ ਸ਼ਬਦਾਂ 'ਚ ਇੱਕ ਚੀਜ਼ ਦੱਸੀ ਕਿ ਟਾਈਮ is money, ਤੇ ਜੇ ਪ੍ਰੋਜੈਕਟ ਪਹਿਲਾਂ ਤਾਂ ਅਸੀਂ ਨਵੇਂ ਪ੍ਰੋਜੈਕਟ ਮੰਗਣ ਜਾਣ ਲਈ ਜਾਂਦੇ ਹਾਂ ਕੇਂਦਰ ਸਰਕਾਰ ਕੋਲ, ਪਰ ਜਿਹੜੇ ਸਾਡੇ ਆਪਣੇ ਪ੍ਰੋਜੈਕਟ ਹੈ, ਜਿਹੜੇ ਸਾਨੂੰ ਮਿਲੇ ਹੋਏ ਸੀ ਪਿਛਲੇ ਕੰਮਾਂ ਤੇ, ਜੇ ਅਸੀਂ ਉਹੀ ਨਹੀਂ ਸੰਭਾਲ ਪਾ ਰਹੇ ਤੇ ਕੱਲ੍ਹ ਨੂੰ ਇਸ ਚੀਜ਼ ਦੇ ਵੀ ਨਵੇਂ ਪ੍ਰੋਜੈਕਟ ਵੇਲੇ ਵੀ ਅਗਲਾ ਕਹਿ ਸਕਦਾ ਸਾਨੂੰ ਅ, ਕਿ ਭਾਈ ਤੁਹਾਡੇ ਕੋਲ ਤਾਂ ਪੁਰਾਣੇ ਤਾਂ ਹੋ ਨਹੀਂ ਰਹੇ, ਜਿਹੜੇ ਹੱਥ 'ਚ ਕੰਮ ਹੈ ਉਹ ਤਾਂ ਸੰਭਾਲਿਆ ਨਹੀਂ ਜਾ ਰਿਹਾ, ਤੇ ਨਵਾਂ ਤੁਹਾਨੂੰ ਕੀ ਦਈਏ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।